ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਆ ਤੇ ਇਸ ਕੁਦਰਤੀ ਆਫਤ ਤੋਂ ਬਾਅਦ ਹਰ ਕੋਈ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੱਥ ਅੱਗੇ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਤੇ ਇੱਥੇ ਮਲੇਰਕੋਟਲਾ ਦੇ ਮੁਸਲਿਮ ਭਾਈਚਾਰੇ ਦੇ ਵੱਲੋਂ ਇੱਕ ਮਿਸਾਲ ਕਾਇਮ ਕੀਤੀ ਆ, ਭਾਈਚਾਰਾ ਆਪਸੀ ਬਣਾ ਕੇ ਰੱਖਣ ਦੀ, ਸਾਂਝ ਬਣਾ ਕੇ ਰੱਖਣ ਦੀ ਇਹ ਨਿਵੇਕਲੀ ਪਹਿਲ ਕੀਤੀ ਆ। ਦਰਅਸਲ ਹੜ੍ਹ ਪੀੜਤਾਂ ਦੇ ਵਿੱਚ ਜਿਨ੍ਹਾਂ ਦੇ ਘਰ ਢਹਿ ਗਏ ਨੇ, ਉਹਨਾਂ ਦੇ ਲਈ ਮੁਸਲਿਮ ਭਾਈਚਾਰੇ ਦੇ ਵੱਲੋਂ 20 ਘਰ ਬਣਾਉਣ ਦੇ ਲਈ 50 ਟਰਾਲੀਆਂ ਬਿਲਡਿੰਗ ਦਾ ਮਟੀਰੀਅਲ ਭੇਜਿਆ ਗਿਆ, ਯਾਨੀ ਕਿ ਰੇਤਾ, ਬਜਰੀ, ਇੱਟਾਂ ਸਾਰਾ ਕੁਝ ਜਿਹੜਾ ਆ ਇਹ ਭੇਜਿਆ ਗਿਆ। ਤਾਂ ਇਸ ਮੌਕੇ ਮਲੇਰਕੋਟਲਾ ਦੇ ਆਗੂਆਂ ਦੇ ਵੱਲੋਂ ਗੱਲਬਾਤ ਕਰਦੇ ਦੱਸਿਆ ਗਿਆ ਕਿ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਦੇ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕੀਤਾ ਗਿਆ ਤੇ ਇਹਨਾਂ ਨੂੰ ਤਰਪਾਲਾਂ ਜਾਂ ਰਾਸ਼ਨ ਦੀ ਜ਼ਰੂਰਤ ਨਹੀਂ ਆ, ਬਲਕਿ ਇਹਨਾਂ ਲੋਕਾਂ ਨੂੰ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਮਕਾਨ ਜੋ ਢਹਿ ਗਏ ਨੇ, ਉਹ ਮਕਾਨ ਬਣਾਉਣ ਦੀ ਜ਼ਰੂਰਤ ਹੈ। ਤਾਂ ਇਸ ਮੌਕੇ ਜਿਹੜੇ ਨੇ ਲੋਕ ਕੀ ਕੁਝ ਕਹਿ ਰਹੇ ਨੇ ਮਲੇਰਕੋਟਲੇ ਦੇ, ਜੋ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੀ ਗੱਲ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਕਿੱਥੋਂ ਮਟੀਰੀਅਲ ਲੈ ਕੇ ਆਇਆ, ਕਿੰਨਾ ਮਟੀਰੀਅਲ ਭੇਜਿਆ ਗਿਆ, ਪੂਰੀ ਗੱਲਬਾਤ ਸੁਣਾਉਂਦੇ ਆ। ਤੇ
ਹਾਂ, ਮੇਰਾ ਨਾਮ ਮੁਜ਼ੰਮਿਲ ਹੈ। ਅਸੀਂ ਜਿਹੜੀ ਤਕਵਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਂ। ਅਸੀਂ ਅੱਜ ਇੱਥੇ ਡੇਰਾ ਬਾਬਾ, ਆਪਾਂ ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਸਾਡਾ ਇੱਕ ਹਿੱਸਾ ਜਿਹੜਾ ਉਹ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲਾ ਸਾਰਾ ਫਿਰੋਜ਼ਪੁਰ ਤੱਕ ਪਾਣੀ ਦੀ ਚਪੇਟ 'ਚ ਆਇਆ ਹੋਇਆ। ਲਗਭਗ ਘਰਾਂ ਦੇ ਘਰ ਤਬਾਹ ਹੋ ਗਏ ਨੇ। ਉਹਨਾਂ ਦੀ ਸੇਵਾ ਲਈ ਅਸੀਂ ਅੱਜ ਉਰੇ ਪਹੁੰਚੇ ਹਾਂ।
ਸਰ,
ਅਸੀਂ ਪਹਿਲਾਂ ਤਾਂ ਤੁਹਾਡੇ ਤੋਂ ਮਾਫੀ ਚਾਹਾਂਗੇ ਵੀ ਇਸ ਵਾਰ ਨਾ ਕਹੋ ਮੁਸਲਿਮ ਭਾਈਚਾਰਾ। ਸੰਨ 47 ਤੋਂ ਹੀ ਤੁਸੀਂ ਜਿੱਥੇ ਵੀ ਦੇਖੋਗੇ, ਜੇ ਇੰਡੀਆ ਗੇਟ ਤੇ ਵੀ ਦੇਖੋ ਤਾਂ ਉੱਥੇ 94,000 ਸ਼ਹੀਦਾਂ ਦੀਆਂ ਲਿਖੇ ਹੋਏ ਨੇ ਨਾਮ, ਜਿਹ 'ਚੋਂ 64,000 ਮੁਸਲਮਾਨਾਂ ਦੇ ਨਾਮ ਨੇ। ਮੁਸਲਮਾਨ ਭਾਈਚਾਰਾ ਹਮੇਸ਼ਾ ਹੀ ਹਰ ਗੱਲ ਤੇ, ਹਰ ਮੋੜ ਤੇ ਹਿੰਦੁਸਤਾਨ ਨਾਲ, ਪੰਜਾਬ ਨਾਲ ਖੜਦਾ ਆਇਆ ਔਰ ਖੜਦਾ ਰਹੇਗਾ।
ਸਰ,
ਜੋ ਸਾਡੇ ਇਸਲਾਮ 'ਚ ਵੀ ਇਹੀ ਸਿਖਾਇਆ ਜਾਂਦਾ ਵੀ ਦੇਖੋ, ਪਹਿਲਾਂ ਸਭ ਤੋਂ ਬੜਾ, ਜੇ ਆਪਾਂ ਕਿਸੇ ਐਕਸੀਡੈਂਟ ਨੂੰ ਵੀ ਦੇਖਦੇ ਹਾਂ, ਸਭ ਤੋਂ ਗਹਿਰਾ ਉੱਥੇ ਆਪਾਂ ਫਸਟ ਏਡ ਹੈ ਜਿਹੜੀ ਮੈਡੀਕਲ, ਉਹ ਇਹ ਦੱਸੀ ਜਾਂਦੀ ਹੈ ਵੀ ਗਹਿਰਾ ਚੋਟ ਤੇ ਪਹਿਲਾਂ ਸੇਵਾ ਦਵੋ। ਅੱਜ ਸੇਵਾ ਤਾਂ ਦੇਖੋ ਸਾਰੇ ਪੰਜਾਬ ਸਾਡਾ ਰਾਸ਼ਨ ਪਾਣੀ ਦੀ, ਫੀਡ ਦੀ ਦੇ ਹੀ ਰਿਹਾ, ਪਰ ਅਸਲ ਜਿਹੜੀ ਮਾਰ ਪਈ ਆ ਉਹ ਘਰ ਟੁੱਟ ਗਏ ਨੇ, ਛੱਤਾਂ ਗਿਰ ਗਈਆਂ ਨੇ। ਤਾਂ ਅਸੀਂ ਦੇਖਿਆ ਜਦੋਂ ਸਾਡੀ 2 ਦਿਨ ਪਹਿਲਾਂ ਉਰੇ ਟੀਮ ਆਈ ਸੀ ਤਾਂ ਜ਼ਿਆਦਾਤਰ ਲੋਕਾਂ ਦੀਆਂ ਛੱਤਾਂ, ਘਰ ਟੁੱਟ ਗਏ, ਕੰਧਾਂ ਦੀਆਂ ਕੰਧਾਂ ਪਾੜ ਗਈਆਂ ਪਾਣੀ ਨਾਲ। ਤਾਂ ਸਾਡਾ ਫਿਰ ਤੈਅ ਹੋਇਆ ਇਹੀ, ਸਾਡੇ ਜਿਹੜੀ ਉੱਥੇ ਮਲੇਰਕੋਟਲੇ ਬੜੀ ਮਸਜਿਦ ਆ, ਉਹ 'ਚ ਇਹੀ ਫੈਸਲਾ ਹੋਇਆ ਵੀ ਜਿੰਨੀ ਸੇਵਾ ਦੇਣੀ ਆ ਅਸੀਂ ਉਹ ਉਹਨਾਂ ਨੂੰ ਘਰ ਦੇ ਮਟੀਰੀਅਲ ਦੀ ਦਿੱਤੀ ਜਾਵੇ। ਤਾਂ ਹੁਣ ਅਸੀਂ ਘੱਟੋ ਘੱਟ ਸਾਡੇ ਕੋਲ ਇੱਥੇ ਟਰਾਲੀਆਂ, ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ ਕੈਮਰਾ ਮੁੱਕ ਜਾਏਗਾ, ਸਾਡੀਆਂ ਟਰਾਲੀਆਂ ਸੇਵਾ ਦੀਆਂ, ਇੱਟਾਂ ਦੀਆਂ, ਰੇਤੇ ਦੀਆਂ, ਬਜਰੀ ਦੀਆਂ, ਨਾਲ ਸੀਮੈਂਟ ਦੀਆਂ ਅਸੀਂ ਸੇਵਾ ਦੇ ਰਹੇ ਹਾਂ। ਟਾਰਗੇਟ ਦੇਖੋ, ਅਸੀਂ ਆਪਣੇ ਧਰਮਕੋਟ ਪੱਤਨ ਹੈ, ਅਸੀਂ ਉਹ 'ਚ ਜਿਹੜਾ ਦਰਿਆ ਹੈ, ਰਿਵਰ ਹੈ, ਆਪਣੇ ਰਾਵੀ ਦਰਿਆ ਹੈ, ਜਿੱਥੋਂ ਬੰਨ੍ਹ ਟੁੱਟਿਆ, ਮੇਨ ਅੰਦਰ ਵੜਿਆ, ਉਹਨੇ ਮਾਰ ਇਹਦੇ ਤੇ ਹੀ ਮਾਰੀ ਹੈ, ਧਰਮਕੋਟ ਪੱਤਨ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਨਾ, ਉਹ ਇਹ ਆਈ, ਜਦੋਂ ਪਾਣੀ ਆਇਆ ਤਾਂ ਧਰਮਕੋਟ ਪੱਤਨ ਤੱਕ ਤਾਂ ਨਾ ਪਹੁੰਚਣਾ ਹੀ ਬੜਾ ਮੁਸ਼ਕਿਲ ਥਾ। ਹੁਣ ਜਿਵੇਂ ਪਿੱਛੋਂ ਸੇਵਾ ਕੋਈ ਵੀ ਗੱਡੀ ਲੈ ਕੇ ਆਉਂਦੀ ਆ, ਉਹ ਕਿਰਾਏ ਦੀ ਗੱਡੀ ਹੁੰਦੀ ਆ, ਉਹ ਫੁੱਟ ਦਾ ਪਾਣੀ ਦੇਖਿਆ ਨਹੀਂ, ਗੱਡੀ ਵਾਲਾ ਡਰਾਈਵਰ ਬੰਦਾ ਉੱਥੇ ਹੀ ਰੋਕ ਲੈਂਦਾ ਵੀ ਨਾ ਭਾਈ ਸਾਨੇ ਗਾਹਾਂ ਨਹੀਂ ਸੇਵਾ, ਫਿਰ ਉਹ ਮੂਹਰੀ ਪਿੰਡਾਂ 'ਚ ਲੁੱਟੀ ਜਾਂਦੀ ਹੈ। ਇੱਥੇ ਤੱਕ ਕੋਈ ਨਹੀਂ ਪਹੁੰਚਿਆ। ਤਾਂ ਅਸੀਂ ਇੱਕ ਪਿੰਡ ਤੇ ਸਾਫ਼ ਸੁਥਰੀ ਮਿਹਨਤ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਕਲੀ ਕਰਾ ਕੇ ਮੁੜਾਂਗੇ। ਲੈਂਟਰ ਤਾਂ ਲੈਂਟਰ, ਜਿਹੜੇ ਵੀ ਕੰਧਾਂ ਟੁੱਟੀਆਂ ਨਾ, ਕਲੀਆਂ ਕਰਾ ਕੇ ਮੁੜਾਂਗੇ ਜੀ।
ਕਿੰਨੇ?
ਸਾਡੇ ਕੋਲ 15 ਤੋਂ 20 ਘਰਾਂ ਦੀ ਲਿਸਟ। ਅਸੀਂ ਐਨਜੀਓ ਨੂੰ ਇਹੀ ਕਹਾਂਗੇ, ਦੇਖੋ ਐਨਜੀਓ ਬਹੁਤ ਵਧੀਆ ਕੰਮ ਕਰ ਰਹੀਆਂ, ਸਭ ਤੋਂ ਬਹੁਤ ਵੱਧ ਚੜ੍ਹ ਕੇ ਸਾਰਿਆਂ ਤੋਂ ਕੰਮ ਹੋ ਰਿਹਾ, ਪਰ ਇਹ ਹੈ ਵੀ ਇੱਕ ਵਾਰੀ ਇੱਕ ਟੀਮ ਭੇਜ ਕੇ ਸਰਵੇ ਕੀਤਾ ਜਾਵੇ। ਕੋਈ ਵੀ ਆਰਗੇਨਾਈਜੇਸ਼ਨ ਹੈ ਸੇਵਾ, ਉਹ ਪਹਿਲਾਂ ਦੇਖੇ, ਆਬਜ਼ਰਵ ਕਰੇ, ਫੀਲਡ 'ਚ ਗਰਾਊਂਡ 'ਤੇ ਉਤਰੇ, ਉਹਨੂੰ ਆਬਜ਼ਰਵ ਕਰੇ ਵੀ ਹਾਂ ਕਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਦੀ ਅਦਾਇਗੀ ਕਰੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਸਾਡੀ ਸੁਸਾਇਟੀ ਤਕਵਾ ਵੈਲਫੇਅਰ ਸੁਸਾਇਟੀ ਮਲੇਰਕੋਟਲਾ ਜੋ ਬਣੀ ਹੋਈ ਹੈ, ਅਸੀਂ ਉਹਦੇ ਬੈਨਰ ਦੇ ਨੀਚੇ ਇਹ ਸਾਰੀ ਸੇਵਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਨੂੰ ਇਸ ਬਾਤ ਦਾ ਫਖਰ ਹੈ, ਮਾਣ ਹੈ ਕਿ ਸਾਡੇ ਨਾਲ ਸਾਡੇ ਭਾਈ ਜੋ ਕੰਧੇ ਨਾਲ ਕੰਧਾ ਲਾ ਕੇ ਖੜੇ ਹੈ, ਉਹ ਸਾਰਿਆਂ ਦੇ ਹੌਸਲੇ ਦੇ ਨਾਲ ਅਸੀਂ ਇਸ ਜੋ ਕੰਮ ਕਰ ਰਹੇ ਹਾਂ, ਇਸ ਨੂੰ ਅੰਜਾਮ ਦੇ ਰਹੇ ਹਾਂ। ਔਰ ਤੁਹਾਨੂੰ ਪਤਾ ਹੀ ਹੈ, ਪਿੱਛੇ ਤੁਸੀਂ ਦੇਖਦੇ ਆ ਰਹੇ ਹੋ ਕਿ ਇੱਟਾਂ ਦਾ, ਰੇਤਾ, ਬਜਰੀ, ਸੀਮੈਂਟ ਸਾਰਿਆਂ ਦੀ ਸੇਵਾ ਨਿਭਾਉਣ ਵਾਸਤੇ ਅਸੀਂ ਘਰ ਕੁਝ ਅਡਾਪਟ ਕਰੇ ਹਾਂ ਪਿੰਡ ਦੇ। ਉਹ ਘਰਾਂ ਨੂੰ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਕੱਲੇ ਕੱਲੇ ਘਰ ਦੇ ਫੈਮਿਲੀ ਮੈਂਬਰ ਨੂੰ ਕੱਲੀ ਕੱਲੀ ਜ਼ਿੰਮੇਵਾਰੀ ਦੇ ਕੇ ਉਹਨਾਂ ਦੇ ਹਵਾਲੇ ਕਰਕੇ ਆ ਰਹੇ ਹਾਂ ਚੀਜ਼ਾਂ ਜਾ ਕੇ। ਤਕਵਾ ਵੈਲਫੇਅਰ ਸੁਸਾਇਟੀ ਜੋ ਹੈ ਮਲੇਰਕੋਟਲਾ ਦੇ ਅੰਦਰ ਕਾਫੀ ਟਾਈਮ ਪਹਿਲਾਂ ਤੋਂ ਮੁਸਲਿਮ ਬਲੱਡ ਬੈਂਕ ਦੀ ਸੇਵਾ ਨਿਭਾਉਂਦੀ ਆ ਰਹੀ ਸੀ ਔਰ ਉਸ ਦੇ ਅੰਦਰ ਤਕਰੀਬਨ ਸਿਵਲ ਹਸਪੀਟਲ ਜਾਂ ਕਿਤੇ ਵੀ ਅਗਰ ਬਲੱਡ ਦੀ ਜ਼ਰੂਰਤ ਪਈ ਹੈ ਤਾਂ ਤੁਸੀਂ ਇਹ ਯਕੀਨ ਕਰੋ ਵੀ ਮਿੰਟਾਂ ਦੇ ਅੰਦਰ ਬਲੱਡ ਦੀ ਸੇਵਾ ਪੂਰੀ ਕਰੀ ਗਈ ਹੈ ਫ੍ਰੀ ਆਫ ਕਾਸਟ। ਔਰ ਕਾਫੀ ਦੇਰ ਤੋਂ ਅਲਹਮਦੁਲਿਲਾ ਰੱਬ ਦੇ ਕਰਮ ਦੇ ਨਾਲ ਅਸੀਂ ਉਸ ਸੇਵਾ ਨੂੰ ਨਿਭਾਉਂਦੇ ਆ ਰਹੇ ਥੇ। ਔਰ ਇਸ ਤੋਂ ਇਲਾਵਾ ਹੁਣ ਰੀਸੈਂਟਲੀ ਤਕਵਾ ਵੈਲਫੇਅਰ ਸੁਸਾਇਟੀ ਨੇ ਮਲੇਰਕੋਟਲਾ ਜ਼ਿਲ੍ਹੇ ਦੇ 300 ਟੀਬੀ ਪੇਸ਼ੈਂਟਸ ਨੂੰ ਅਡਾਪਟ ਕਰਿਆ ਔਰ ਉਹਨਾਂ ਦੇ ਰਾਸ਼ਨ ਦੀ 6 ਮਹੀਨੇ ਦੀ ਜ਼ਿੰਮੇਵਾਰੀ ਤਕਵਾ ਵੈਲਫੇਅਰ ਸੁਸਾਇਟੀ ਨੇ ਆਪਣੇ ਜ਼ਿੰਮੇ ਲਈ ਔਰ ਉਸ ਨੂੰ ਰੱਬ ਦੇ ਕਰਮ ਦੇ ਨਾਲ ਪੂਰੇ ਤਰੀਕੇ ਦੇ ਨਾਲ, ਬਿਹਤਰ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ 'ਚ ਕਾਮਯਾਬ ਰਹੀ।
ਕਿ ਜਿਹੜੇ ਲੋਕ ਜ਼ਰੂਰਤਮੰਦ ਪਰਿਵਾਰ ਨੇ, ਕਿਹੜੇ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੇ ਭਾਈ ਹੈ ਵਸੀਮ ਸਾਹਿਬ, ਮੁਜ਼ੰਮਿਲ, ਹੋਰ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਓਵੈਸ ਭਾਈ, ਇਹ ਲੋਕ ਪਹੁੰਚੇ ਔਰ ਇਹਨਾਂ ਨੇ ਜਾ ਕੇ ਸਰਵੇ ਕਰਿਆ, ਲਗਾਤਾਰ ਉੱਥੇ ਜਾ ਕੇ ਸਰਵੇ ਕਰਿਆ ਕੁਝ ਦਿਨ। ਸਰਵੇ ਕਰਨ ਤੋਂ ਬਾਅਦ ਸਾਨੂੰ ਜਿਹੜੇ ਘਰ ਆਇਡੈਂਟੀਫਾਈ ਹੋਏ, ਸਾਨੇ ਜਾ ਕੇ ਨੋਟ ਕਰਿਆ ਵੀ ਉਹਨਾਂ ਦੀਆਂ ਛੱਤਾਂ ਗਿਰ ਗਈਆਂ, ਦੀਵਾਰਾਂ ਗਿਰ ਗਈਆਂ, ਉਹ ਘਰਾਂ ਦੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਇਹ ਸੇਵਾ ਨਿਭਾ ਰਹੇ ਹਾਂ। ਜਿਵੇਂ ਆਪਾਂ ਅਕਸਰ ਜਾਣਦੇ ਹਾਂ ਕਿ ਪੰਜਾਬ ਤਾਂ ਲੋਕਾਂ ਦੇ ਕੰਮ ਆਉਣ ਵਾਸਤੇ ਪਹਿਲ ਤੇ ਰਿਹਾ, ਲੇਕਿਨ ਅੱਜ ਪੰਜਾਬ ਨੂੰ ਜ਼ਰੂਰਤ ਪਈ ਤਾਂ ਲੋਕਾਂ ਨੇ ਵੱਧ ਚੜ੍ਹ ਕੇ, ਹਰ ਭਾਈਚਾਰੇ ਨੇ ਇਸ ਦੇ ਅੰਦਰ ਹਿੱਸਾ ਲਿਆ। ਯੂਪੀ ਤੋਂ, ਮੇਵਾਤ ਤੋਂ ਖਾਸ ਕਰਕੇ ਔਰ ਰਾਜਸਥਾਨ ਤੋਂ, ਬਹੁਤ ਸਾਰੇ ਏਰੀਆ ਤੋਂ ਹੈ ਜੀ, ਲੋਕਾਂ ਦੀਆਂ ਸਾਨੂੰ ਵੀ ਕਾਲਾਂ ਆਈਆਂ ਔਰ ਬਹੁਤ ਸਾਰੇ ਲੋਕ ਖੁਦ ਸੇਵਾ ਵਾਸਤੇ ਪਹੁੰਚੇ ਹੋਏ ਹੈ। ਤਾਂ ਸਭ ਤੋਂ ਬੜੀ ਬਾਤ ਇਹ ਹੈ ਕਿ ਅਸੀਂ ਤਾਂ ਸਰਕਾਰ, ਐਨਜੀਓ ਔਰ ਸਾਰੀਆਂ ਪਾਰਟੀਆਂ ਦੇ ਅੱਗੇ ਇਹ ਰਿਕੁਐਸਟ ਕਰਾਂਗੇ ਕਿ ਇਹ ਸਾਰੇ ਜਿਸ ਤਰ੍ਹਾਂ ਨਾ ਜੀ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਉਹ ਮੁਸਲਿਮ ਸਿੱਖ ਸਾਂਝ ਹੈ, ਚਾਹੇ ਉਹ ਆਪਣੇ ਜਿਹੜੀ ਸਿੱਖ ਭਾਈਚਾਰੇ ਦੀ ਇੱਕ ਬੜੀ ਫੈਡਰੇਸ਼ਨ ਬਣੀ ਹੋਈ ਹੈ, ਇੱਕ ਆਰਗੇਨਾਈਜੇਸ਼ਨ ਖਾਲਸਾ ਏਡ ਵਾਲੇ, ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਕੋਈ ਇਸ ਤਰ੍ਹਾਂ ਉਪਰਾਲਾ ਹੋਵੇ ਕਿ ਹਰ ਐਸੋਸੀਏਸ਼ਨ ਦਾ, ਹਰ ਪਾਰਟੀ ਦਾ ਇੱਕ ਬੰਦਾ ਉਹਦੇ ਅੰਦਰ ਇਨਵੋਲਵ ਹੋਵੇ, ਇੱਕ ਕਮੇਟੀ, ਇੱਕ ਪਾਰਟੀ ਮੀਟਿੰਗ ਇਸ ਤਰ੍ਹਾਂ ਦੀ ਬਣਾਈ ਕਰਕੇ ਕਰੀ ਜਾਵੇ ਔਰ ਕੱਲਾ ਕੱਲਾ ਪਿੰਡ, ਕੱਲੀ ਕੱਲੀ ਉਹਦੇ ਇੱਕ ਇੱਕ ਮੈਂਬਰ ਨੂੰ ਨਾਲ ਇਨਵੋਲਵ ਕਰਕੇ, ਜਿਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਸ ਤਰ੍ਹਾਂ ਹੀ ਹਰ ਘਰਾਂ ਨੂੰ ਅਡਾਪਟ ਕਰਿਆ ਜਾਵੇ, ਪਿੰਡਾਂ ਨੂੰ ਅਡਾਪਟ ਕਰਿਆ ਜਾਵੇ, ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ।
ਮੇਰਾ ਨਾਮ ਹੈ ਜਗਜੀਵਨ ਸਿੰਘ, ਸਰਪੰਚ ਲਾਵਲਵਾਲ, ਸਾਡਾ ਭੱਠਾ ਇੱਟਾਂ ਦਾ। ਦੇਖੋ ਜੀ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਬੜੀ ਵੱਡੀ ਇੱਕ ਵਿਪਤਾ ਆਈ ਹੋਈ ਹੈ, ਜਿਹੜੀ ਹੜ੍ਹਾਂ ਦਾ ਰੂਪ ਆਇਆ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ। ਫਸਲਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਘਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਡੰਗਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਜਿਹਦੇ ਵਿੱਚ ਹਰ ਇੱਕ ਜਿਹੜੀ ਸੰਸਥਾ ਵਾ, ਹਰ ਇੱਕ ਮਤਲਬ ਕੋਈ ਵੀ ਧਰਮ ਦਾ, ਹਰ ਇੱਕ ਆਪਣਾ ਯੋਗਦਾਨ ਜਿੰਨਾ ਵੀ ਬਣਦਾ ਪਾ ਰਿਹਾ ਹੈ। ਇਸੇ ਦੇ ਤਹਿਤ ਅੱਜ ਆਪਣੇ ਮੁਸਲਮ ਭਰਾ ਜਿਹੜੇ ਆ, ਮਲੇਰਕੋਟਲਾ ਤੋਂ ਇੱਕ ਸੰਸਥਾ ਆਈ ਆ, ਜਿਹੜੇ ਇੱਕ ਨਵੇਕਲੀ ਇੱਕ ਪਹਿਲ ਕਰਨ ਜਾ ਰਹੇ ਆ। ਜਿਹੜੇ ਘਰ ਮਤਲਬ ਢੱਠ ਚੁੱਕੇ ਬਿਲਕੁਲ ਹੀ, ਜਿੰਨਾ ਕੋਲ ਕੋਈ ਮਤਲਬ ਸਾਧਨ ਨਹੀਂ ਹੈਗਾ ਉਹਨਾਂ ਨੂੰ ਫਿਰ ਨਵੇਂ ਸਿਰੋਂ ਬਣਾਉਣ ਦਾ, ਉਹਨਾਂ ਵਾਸਤੇ ਬੜਾ ਵੱਡਾ ਇੱਕ ਯਤਨ ਕੀਤਾ ਗਿਆ ਵਾ ਕਿ ਉਹ ਮਤਲਬ ਇੱਟਾਂ ਵੀ ਲੈ ਕੇ ਚੱਲੇ ਆ, ਰੇਤਾ ਬਜਰੀ ਲੈ ਕੇ, ਮਤਲਬ ਇੱਕ ਵਧੀਆ ਇੱਕ ਉਪਰਾਲਾ ਕਰਨ ਜਾ ਰਹੇ ਆ। ਚਲੋ, ਇਹਨਾਂ ਨੇ ਬੜਾ ਵੱਡਾ ਇੱਕ ਕਦਮ ਚੁੱਕਿਆ ਵਾ, ਅਸੀਂ ਇਹਨਾਂ ਦੀ ਸ਼ਲਾਘਾ ਕਰਦੇ ਹਾਂ, ਜਿਹਦੇ ਵਿੱਚ ਸਾਡਾ ਵੀ ਚਲੋ ਫਰਜ਼ ਬਣਦਾ ਹੀ ਵੀ ਉਹਨਾਂ ਨੂੰ ਚਲੋ ਜੋ ਆਪਣੇ ਕੋਲ ਕਰ ਸਕਦੇ ਰੇਟ ਵਿੱਚ ਘੱਟ
ਨੂੰ ਅਡਾਪਟ ਕਰਿਆ ਜਾਵੇ, ਪਿੰਡਾਂ ਨੂੰ ਅਡਾਪਟ ਕਰਿਆ ਜਾਵੇ, ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ।
ਮੇਰਾ ਨਾਮ ਹੈ ਜਗਜੀਵਨ ਸਿੰਘ, ਸਰਪੰਚ ਲਾਵਲਵਾਲ, ਸਾਡਾ ਭੱਠਾ ਇੱਟਾਂ ਦਾ। ਦੇਖੋ ਜੀ, ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਬੜੀ ਵੱਡੀ ਇੱਕ ਵਿਪਤਾ ਆਈ ਹੋਈ ਹੈ, ਜਿਹੜੀ ਹੜ੍ਹਾਂ ਦਾ ਰੂਪ ਆਇਆ, ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ। ਫਸਲਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਘਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਡੰਗਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ, ਜਿਹਦੇ ਵਿੱਚ ਹਰ ਇੱਕ ਜਿਹੜੀ ਸੰਸਥਾ ਵਾ, ਹਰ ਇੱਕ ਮਤਲਬ ਕੋਈ ਵੀ ਧਰਮ ਦਾ, ਹਰ ਇੱਕ ਆਪਣਾ ਯੋਗਦਾਨ ਜਿੰਨਾ ਵੀ ਬਣਦਾ ਪਾ ਰਿਹਾ ਹੈ। ਇਸੇ ਦੇ ਤਹਿਤ ਅੱਜ ਆਪਣੇ ਮੁਸਲਮ ਭਰਾ ਜਿਹੜੇ ਆ, ਮਲੇਰਕੋਟਲਾ ਤੋਂ ਇੱਕ ਸੰਸਥਾ ਆਈ ਆ, ਜਿਹੜੇ ਇੱਕ ਨਵੇਕਲੀ ਇੱਕ ਪਹਿਲ ਕਰਨ ਜਾ ਰਹੇ ਆ। ਜਿਹੜੇ ਘਰ ਮਤਲਬ ਢੱਠ ਚੁੱਕੇ ਬਿਲਕੁਲ ਹੀ, ਜਿੰਨਾ ਕੋਲ ਕੋਈ ਮਤਲਬ ਸਾਧਨ ਨਹੀਂ ਹੈਗਾ ਉਹਨਾਂ ਨੂੰ ਫਿਰ ਨਵੇਂ ਸਿਰੋਂ ਬਣਾਉਣ ਦਾ, ਉਹਨਾਂ ਵਾਸਤੇ ਬੜਾ ਵੱਡਾ ਇੱਕ ਯਤਨ ਕੀਤਾ ਗਿਆ ਵਾ ਕਿ ਉਹ ਮਤਲਬ ਇੱਟਾਂ ਵੀ ਲੈ